Load board ਨੂੰ ਲੈ ਕੇ ਕਹਿੰਦੇ ਵੀ ਉੱਥੇ ਅਪੀਅਰ ਹੁੰਦੇ ਹੈਗੇ ਆ ਲੋਡ ਤੇ ਇੱਕਦਮ ਫਿਰ ਡਿਸਅਪੀਅਰ ਹੋ ਜਾਂਦੇ ਆ ਜਦੋਂ ਕੋਈ ਬੁੱਕ ਕਰਨ ਲੱਗਦੇ ਆ, ਤੇ ਮੈਨੂੰ ਜ਼ਿਆਦਾ ਉਹਦਾ ਸਮਝ ਨਹੀਂ ਆਈ। ਸੋ ਜਿਹੜੇ ਕਾਲਰ ਆ, ਜੇ ਉਹ ਕਾਲ ਕਰ ਸਕਦੇ, ਇਸ ਟਾਈਮ ਆਪਾਂ ਲਾਈਵ ਪ੍ਰੋਗਰਾਮ ਕਰ ਰਹੇ ਆ, ਦਸ ਵਜੇ ਤਾਈਂ ਚੱਲਣਾ, ਅੱਧਾ ਘੰਟਾ ਹੋਰ ਪ੍ਰੋਗਰਾਮ ਆ, ਤੇ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਸੌ ਤੇ ਕਾਲ ਕਰ ਸਕਦੇ।
ਜੀ। ਜੀ, four zero eight two seven two five two zero zero
Harjot ਭਾਜੀ, ਇਹਦੀ ਇਹਦਾ ਮੈਂ ਕਹਿ ਦਿਆਂ ਕਿ ਜੇ ਤੁਸੀਂ ਕੋਈ ਅਹ, ਵਧੀਆ ਲੋਡ Load Board ਤੇ ਆਉਂਦਾ ਹੈ ਨਾ, ਤੇ ਇੱਕ ਲੋਡ ਦੇ ਲਈ ਸੌ ਬੰਦਾ ਪਿੱਛੇ ਬੈਠਾ ਹੁੰਦਾ ਜਿਹੜਾ ਦੇਖਦਾ ਹੁੰਦਾ। ਸੋ ਕਿਹੜਾ ਪਹਿਲਾਂ ਉੱਤੇ ਅਹ, ਅੱਖ ਰੱਖ ਜਾਂਦਾ, ਕਿਹੜੀ ਕਿਹਦੀ ਕਾਲ ਪਹਿਲਾਂ ਚੱਕੀ ਜਾਂਦੀ ਬ੍ਰੋਕਰ ਕੋਲੋਂ, ਕਿੱਦਾਂ ਹੋ ਜਾਂਦਾ। ਸੋ ਇਹ ਚੀਜ਼ਾਂ ਹੈਗੀਆਂ ਆ, ਇਹ ਚੀਜ਼ਾਂ ਕੋਈ ਅਬਨੋਰਮਲ ਨਹੀਂ, ਨਾਰਮਲ ਆ। ਜਦੋਂ ਤੁਸੀਂ ਬੁੱਕ ਕਰਨ ਲੱਗਦੇ, ਹੋ ਸਕਦਾ ਆਲਰੇਡੀ ਬੁੱਕ ਹੋ ਗਿਆ ਹੋਵੇ। ਤੁਸੀਂ ਕਦੋਂ ਦੇਖਿਆ ਲੋਡ ਨੂੰ, ਅਹ, ਤੁਸੀਂ ਕਦੋਂ ਉੱਤੇ ਤੁਹਾਡੀ ਨਜ਼ਰ ਗਈ ਆ, ਤੇ ਹੋ ਸਕਦਾ ਕਿਸੇ ਦੀ ਹੋਰ ਦੀ ਪਹਿਲਾਂ ਗਈ ਹੋਵੇ। ਸੋ it all depends. ਔਰ ਕਈ ਵਾਰੀ ਇਹ ਵੀ ਹੁੰਦਾ ਕਿ ਜਿਹੜੇ ਲੋਡਸ ਆ ਉਹਨਾਂ ਨੇ ਆਲਰੇਡੀ ਪਿੱਛੇ ਬੁੱਕ ਕੀਤੇ ਹੁੰਦੇ ਆ, ਲੇਕਿਨ ਐਵੇਂ ਇੱਕ ਟਾਈਮ ਕੱਢਣ ਨੂੰ ਉਹ ਪਾ ਦਿੰਦੇ ਆ, ਚਾਰ ਕਾਲਾਂ ਲੈਣ ਨੂੰ, ਕੋਈ ਨਵੇਂ ਕੈਰੀਅਰ ਸਾਈਨ ਅਪ ਕਰਨ ਨੂੰ ਜਾਂ ਇਦਾਂ ਕਰਨ ਨੂੰ ਪਾ ਦਿੰਦੇ ਆ।
ਠੀਕ ਹੈ।
ਪਰ ਡੈਫੀਨਿਟਲੀ ਇਹ ਚੀਜ਼ਾਂ ਆਮ ਤੌਰ ਤੇ ਰੋਜ਼ ਹੀ ਹੁੰਦੀਆਂ।
ਜੀ।
ਇਹ ਤਾਂ ਫਿਰ ਜਿੱਦਾਂ ਕੱਲ ਟਰੰਪ ਉਹਨਾਂ ਨੇ ਇੱਕ ਟਵੀਟ ਕੀਤਾ ਸੀ ਵੀ ਭਾਈ ਹੁਣ ਖਰੀਦਣ ਦਾ ਮੌਕਾ ਆ ਸਟਾਕ, ਤੇ ਬਸ ਜਿਨ੍ਹਾਂ ਨੇ ਖਰੀਦ ਲਿਆ, ਬਾਅਦ ਦੇ ਵਿੱਚ ਟੈਰਿਫ ਵਾਲੀ ਸਟੇਟਮੈਂਟ ਆ ਗਈ ਤੇ
ਮਾਰਕੀਟ ਮੈਨੂਪੂਲੇਸ਼ਨ ਕਰ ਗਿਆ ਮਿੱਤਰ, ਪੂਰੀ ਪੂਰੀ ਦੀ ਪੂਰੀ ਜਿਹੜੀ ਆ ਉਹ ਕਰ ਗਿਆ। ਇਹ ਹਮ ਜੇ ਹੋਣਗੇ ਕਿਸੇ ਕੋਲ ਤਾਂ ਹੀ ਖਰੀਦੂ, ਜਿਹਦੇ ਜਿਹੜੇ ਇਹਦੇ ਇਹਦੇ ਯਾਰਾਂ ਕੋਲ ਤਾਂ ਸੀਗੇ ਉਹਨਾਂ ਨੇ ਖਰੀਦ ਲਏ।
ਜਿਹੜੇ ਰਹਿ ਗਏ ਦੇਖਦੇ ਰਹਿ ਗਏ।
ਇਹ ਚੀਜ਼ ਤਾਂ ਜਿਹੜੋ ਹੈ ਆਪਣੇ ਸਾਹਮਣੇ ਹੀ ਆ। ਅੱਛਾ, ਅ, ਇਹਦੇ ਵਿੱਚ ਹੁਣ ਕਿਉਂਕਿ ਮਾਰਕੀਟ ਹੀ ਅਬਨੋਰਮਲ ਹੈ, ਇਸ ਲਈ ਜਿਹੜੀ ਕੋਈ ਸਿਚੁਏਸ਼ਨ ਆ, ਜਿਹੜੇ ਲੋਡ ਆਉਂਦੇ ਆ ਨਾਲ ਦੇ ਨਾਲ ਗੈਪ ਹੋ ਜਾਂਦੇ ਆ, ਉਹ ਵੇਖਣ ਨੂੰ ਵੀ ਇਦਾਂ ਲੱਗਦਾ ਵੀ ਅਬਨੋਰਮਲ ਜਿਹੜਾ ਉਹ ਕੰਮ ਚੱਲ ਰਿਹਾ। ਸਕੈਮ ਅੱਜ ਕੱਲ ਕਹਿ ਨਹੀਂ ਸਕਦੇ, ਹੈ ਹੀ ਬਹੁਤ ਤਰ੍ਹਾਂ ਦੇ, ਪਤਾ ਹੀ ਨਹੀਂ ਲੱਗਦਾ, ਨਿਤ ਨਵਾਂ ਜਿਹੜਾ ਕੋਈ ਸਕੈਮ ਜਿਹੜਾ ਪਤਾ ਲੱਗਦਾ ਰਹਿੰਦਾ। ਸੋ ਅੱਖਾਂ ਖੋਲ ਕੇ ਜ਼ਰੂਰ ਰੱਖਣੀਆਂ ਚਾਹੀਦੀਆਂ।
ਬਿਲਕੁਲ ਰਾਜਕਰਨ, ਇੱਕ ਹੋਰ ਸਕੈਮ ਅੱਜ ਕੱਲ੍ਹ ਨਵਾਂ ਚੱਲ ਪਿਆ ਹੈਗਾ, ਇੱਕ ਨਵਾਂ ਸਕੈਮ ਆ ਰਿਹਾ ਹੈਗਾ।
ਹਾਂ,
ਟ੍ਰਿਪਲ ਏ ਪ੍ਰੋਟੈਕਟ ਨਾਂ ਦੀ ਕੰਪਨੀ ਆ, ਟ੍ਰਿਪਲ ਏ ਪ੍ਰੋਟੈਕਟ ਨਾਂ ਦੀ ਕੰਪਨੀ ਆ ਜਿਹੜੀ ਕਿ ਤੁਹਾਨੂੰ ਕਾਲ ਕਰਦੀ ਆ, ਇੰਡੀਆ ਤੋਂ ਕਾਲ ਆਉਂਦੀ ਆ, ਤੇ ਉਹ ਤੁਹਾਨੂੰ ਟਿਕਟ ਫਾਈਟਿੰਗ ਪਲਾਨ ਵੇਚਦੇ ਆ, ticket fighting plan.
ਠੀਕ ਹੈ। ਅੱਛਾ
So please ਜੇ ਤੁਹਾਨੂੰ ਟ੍ਰਿਪਲ ਏ ਪ੍ਰੋਟੈਕਟ ਦੀ ਕਾਲ ਆਉਂਦੀ ਆ ਤੇ ਉਹ ਟਿਕਟ ਫਾਈਟਿੰਗ ਪਲਾਨ ਵਰਤਦੇ ਹੈਗੇ, ਵੇਚਦੇ ਹੈਗੇ ਆ, ਤੇ ਉਹਦਾ ਧਿਆਨ ਰੱਖਿਓ ਉਹਦੇ ਨਾਲ, ਕਿਉਂਕਿ ਉਹਨਾਂ ਦੀ ਜਿਹੜੀ ਪਲਾਨ ਹੈਗੀ ਆ ਉਹ ਸਿੰਪਲੀ ਇੱਕ ਸਿਰਫ ਪਲਾਨ ਹੀ ਆ, ਹੋਰ ਕੁਝ ਨਹੀਂ ਗਾ ਅੱਗੇ।
ਜੀ, ਠੀਕ, ਮਤਲਬ ਕਰਦੇ ਕਰਾਉਂਦੇ ਕੁਛ ਨਹੀਂ, ਪੈਸੇ ਹੀ ਲੈਣੇ ਆ ਉਹਨਾਂ ਨੇ ਤੁਹਾਡੇ, ਮੁੱਕ ਦੀ ਗੱਲ ਇਹ ਆ।
ਹਾਂ, ਆਪਣੇ ਕੋਲ ਨਾਪਟਾ ਦੀ ਪਲਾਨ ਹੈਗੀ ਆ, ਨਾਪਟਾ ਦੀ ਉਨੱਤੀ ਸੌ ਪਚਾਨਵੇਂ ਦੇ ਵਿੱਚ ਪਲਾਨ ਹੈਗੀ ਆ, ਸੋ ਉਹ ਲੈ ਲਓ, ਸੋ ਮਤਲਬ ਵਧੀਆ ਰਹੋਗੇ।
ਜੀ, ਆਪਣੇ ਅਗਲੇ ਕਾਲਰ ਨੇ ਜੀ ਜੁੜੇ ਨੇ ਅ, ਸੁੱਖ। ਹਾਂਜੀ ਸੁੱਖ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ ਜੀ, ਆਪਾਂ ਇਨਫੋਰਮੇਸ਼ਨ ਦੇਣੀ ਆ, ਨਵਾਂ ਹੁਣ ਸਕੈਮ ਦੀ ਗੱਲ ਆਪਾਂ ਕਰਦੇ ਆ, ਨਵਾਂ ਹੀ ਚੱਲਣ ਡਿਆ ਆ। ਮੈਂ ਫਰਾਈਡੇ ਸੀਗਾ ਇੱਥੇ ਬੋਸਟਨ ਬੈਠਾ ਸੀਗਾ ਤੇ ਇੱਕ ਲੋਡ ਲਾਇਆ ਉਹਨਾਂ ਨੇ ਤਿੰਨ ਸੌ ਮੀਲਾਂ ਦਾ ਪੱਚੀ ਸੌ ਡਾਲਰ।
ਠੀਕ ਹੈ।
ਤੇ ਮੈਂ ਉਹ ਫਟਾਫਟ ਹੀ ਉਹਨੂੰ ਈਮੇਲ ਕੀਤੀ ਤੇ ਉਹਦਾ ਈਮੇਲ ਆਇਆ ਕਿ ਇਹ ਜਿਹੜਾ Amazon Riley ਦਾ ਲੋਡ ਆ।
ਹੂੰ ਹੂੰ
ਤੇ ਹੋ ਸਕਦਾ ਭਾ- ਭਾਜੀ ਉਹਨਾਂ ਨੂੰ ਪਤਾ ਵੀ ਹੋਵੇ, ਤੇ ਉਹ ਐ- ਕੀ ਤੂੰ ਲੌਗਇਨ ਕਰ ਸਕਦਾ Amazon Riley sign up ਕਰੂੰਗਾ? ਮੈਂ ਕਿਹਾ ਓਕੇ ਕਰ ਲੈਂਦੇ ਆ ਜੀ, ਪੱਚੀ ਸੌ ਡਾਲਰ ਲੋਡ ਆ।
ਉਹਨੇ ਮੈਨੂੰ I D password ਭੇਜਿਆ ਆ ਤੇ ਉਹ Amazon Riley app download ਮੈਂ ਕੀਤੀ ਆ, ਉਹਦੇ ਵਿੱਚ ਸਾਈਨ ਅਪ ਕੀਤਾ ਆਪਣਾ ਪ੍ਰੋਪਰ, ਮੈਂ ਫੇਸ ਵੇਸ ਸਾਰਾ ਬਣਾ ਕੇ ਨਾ ਆਪਣਾ ਲਾਇਸੈਂਸ ਅੱਗੇ ਪਿੱਛੇ, ਤੇ ਉਹ ਤੋਂ ਦਸ ਮਿੰਟ ਬਾਅਦ ਉਹ ਗਾਇਬ ਹੋ ਗਿਆ।
ਹਾਂ ਹਾਂ
ਆਪਣੀ ਈਮੇਲ ਉਹਦੀ ਆਈ ਨਹੀਂ ਦੁਬਾਰਾ, ਉਹਨੂੰ ਮੈਂ ਕੁਐਸਚਨ ਮਾਰਕ ਭੇਜੀ ਗਿਆ। ਅੱਜ ਹੁਣ ਉਹ ਰੀਲੇ ਦੀ ਐਪ ਮੇਰੇ ਅਕਾਊਂਟ ਦੇ ਵਿੱਚ ਖੁੱਲੀ ਸੀਗੀ ਤੇ ਉਹਦੇ ਵਿੱਚ ਲਿਖਿਆ ਆ ਗਿਆ ਕਿ ਤੁਹਾਡੇ ਜਿਹੜੇ ਆ ਨਾ ਲੋਡ ਐਡ ਹੋ ਰਹੇ ਆ ਉਹਦੇ ਵਿੱਚ, ਮਤਲਬ ਉਹਦੇ ਵਿੱਚ ਲੋਡ ਬੁੱਕ ਕੀਤੇ ਹੋਏ ਆ ਉਹਨਾਂ ਨੇ ਜਿਹੜੇ ਚੱਕਣੇ ਆ ਪ੍ਰੀ ਲੋਡਡ ਟ੍ਰੇਲਰ Amazon ਦੇ।
ਤੁਹਾਡੇ ਅਕਾਊਂਟ ਉਹਨਾਂ ਨੇ ਬਣਵਾ ਕੇ ਤੇ ਤੁਹਾਡੇ ਨਾਂ ਤੇ ਹੁਣ ਲੋਡ ਚੱਕ ਲਿਆ।
ਤੇ ਹਾਂਜੀ, ਔਰ ਇਹ ਚੀਜ਼ ਮੈਂ ਪਿਛਲੇ ਤਿੰਨ ਦਿਨ ਤੋਂ ਦੇਖ ਰਿਹਾ, ਇਹ ਹੋ ਰਹੀ ਆ। ਮਤਲਬ ਬ੍ਰੋਕਰੇਜ ਕੰਪਨੀ ਉੱਤੇ ਹੁਣ ਉਹਦੀ ਐਮਸੀ ਮੇਰੇ ਕੋਲ ਸੀਗੀ ਬੰਦੇ ਦੀ, ਉਹ ਮੈਂ ਜਦੋਂ ਐਮਸੀ ਪਾਈ ਆ ਤਾਂ ਉਹ ਯੂਨਿਟ ਕੋਈ ਨਹੀਂ ਹੈਗੀ, ਉੱਤੇ ਹੀ ਬ੍ਰੋਕਰੇਜ ਕੰਪਨੀ ਉਹਨੇ ਖੋਲੀ ਹੋਈ ਆ ਤੇ ਉਹ ਲੋਕ ਲੋਕਾਂ ਦੇ ਨਾਂ ਦੇ ਉੱਤੇ ਆਈਡੀਆਂ ਬਣਾ ਬਣਾ ਕੇ, ਤੇ ਹੁਣ ਮੇਰੀ Amazon Riley ਨਾਲ ਗੱਲ ਹੋਈ ਆ, ਰਾਤੀ ਇੱਕ ਲੋਡ ਚੱਕ ਵੀ ਲਿਆ ਉਹਨਾਂ ਨੇ ਮੇਰੇ ਨਾਂ ਦੇ ਉੱਤੇ।
ਅੱਛਾ, ਉਹ ਕਿੱਥੋਂ ਚੱਕਿਆ?
ਹਾਂਜੀ, ਉਹ ਫੋਰਟ ਵਰਥ ਜੋਰਜੀਆ ਤੋਂ।
ਤੇ ਤੁਸੀਂ ਕਿੱਥੇ ਸੀ?
ਮੈਂ ਤੇ ਸੀਗਾ ਆਪਣਾ ਇੱਥੇ ਨਿਊਯਾਰਕ।
ਅੱਛਾ,
ਮੈਂ ਕਿਹਾ ਮੈਂ ਤਾਂ Amazon ਦਾ ਕੰਮ ਹੀ ਨਹੀਂ ਕਰਦਾ, ਮੈਨੂੰ ਇੱਦਾਂ ਦਾ ਈਮੇਲ ਆਈ ਆ, ਉਹ ਮੇਰੇ ਕੋਲ ਪ੍ਰੂਫ ਹੈਗੇ, ਜੇ ਮੈਨੂੰ ਕੱਲ੍ਹ ਨੂੰ ਕੋਈ ਪੁੱਛੂਗਾ। ਬਟ ਮੈਂ ਕੱਲ੍ਹ ਪਰਸੋਂ ਵੀ ਕਾਲ ਕੀਤੀ ਸੀ।
ਤੇ ਤੁਸੀਂ ਅਕਾਊਂਟ, ਅੱਛਾ, ਤੁਸੀਂ ਜਿਹੜਾ Amazon Relay ਦਾ ਜਿਹੜਾ ਅਕਾਊਂਟ ਬਣਿਆ ਹੈ ਤੇ ਉਹ ਫਿਰ ਡਿਲੀਟ ਨਹੀਂ ਹੋਇਆ, ਕਿਉਂਕਿ ਅੱਛਾ ਯੂਜ਼ਰ ਨੇਮ ਪਾਸਵਰਡ ਹੀ ਤੁਸੀਂ ਉਹਦਾ ਵਰਤਿਆ ਸੀ ਨਾ।
ਹਾਂਜੀ, ਬਟ ਉਹ ਮੈਂ ਉਦੋਂ ਡਿਲੀਟ ਕਰਨ ਦੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਜਿਹੜਾ ਫਰਾਡ ਆ, ਮੈਂ ਡਿਲੀਟ, ਕਿਉਂਕਿ ਉਹ ਮੇਰਾ ਜਿਹੜਾ ਰੈਗੂਲਰ Amazon account ਅਸੀਂ ਯੂਜ਼ ਕਰਦੇ ਉਹ ਵੀ ਨਾਲ ਹੀ ਡਿਲੀਟ ਕਰਦਾ ਪਿਆ ਸੀ।
ਹੂੰ ਹੂੰ
ਫਿਰ ਮੈਂ ਸਿਰਫ ਆਪਣਾ ਫੋਨ ਨੰਬਰ ਚੇਂਜ ਕਰਕੇ ਉਹਨੂੰ ਛੱਡ ਦਿੱਤਾ ਸੀ, ਬਟ ਉਹ ਸਮਹਾਓ ਉਹਨਾਂ ਨੇ ਜਿਹੜਾ ਉਹਨੂੰ ਫਿਗਰ ਆਊਟ ਕਰਕੇ ਤੇ ਉਹ ਤੋਂ ਲੋਡ ਚੱਕ ਲਿਆ ਆਲਰੇਡੀ ਰਾਤੀ।
ਹੂੰ
ਤੇ ਅੱਜ ਜਿਹੜਾ ਔਰ ਦੋ ਲਾਈਨ ਅਪ ਚ ਲੋਡ ਆਲਰੇਡੀ ਕੀਤੇ, ਉਹ ਹੁਣ ਉਹਨਾਂ ਨੇ ਗੱਲਬਾਤ ਹੋਈ ਆ ਤਾਂ ਉਹ ਕਹਿੰਦੇ ਅਸੀਂ ਚੈੱਕ ਕਰਦੇ ਆ ਕਿਹੜਾ ਬੰਦਾ ਲੋਡ ਚੱਕਣ ਆਇਆ ਉੱਥੇ।
ਠੀਕ ਹੈ, ਤਾਂ thank you ਦੱਸਣ ਦੇ ਲਈ ਜੀ।
ਤੇ ਮੈਂ ਸਿਰਫ ਇਹ ਅਵੇਅਰ ਕਰਨਾ ਸੀ ਸਾਰਿਆਂ ਨੂੰ ਭਾਜੀ, ਰੇਟ ਦੇਖ ਕੇ ਮਤਲਬ ਆਪਣਾ ਉਹ ਨਾ ਕਰੋ।
ਹਾਂਜੀ
ਇਹ ਗਲਤੀਆਂ ਕਈ ਵਾਰੀ ਅਸੀਂ ਸੱਤ ਸਾਲ ਹੋ ਗਏ ਸਾਡੇ ਕੋਲ ਵੀ ਹੋ ਜਾਂਦੀਆਂ, ਬਾਕੀ ਨਵੇਂ ਬੰਦੇ ਤਾਂ ਨਵੇਂ ਹੀ ਆ।
ਜੀ, thank you ਸੁੱਖ ਜੀ। ਜੀ ਮਿਹਰਬਾਨੀ ਜੀ।
ਠੀਕ ਆ, thank you ਭਾਜੀ।
ਰਮਨ ਜੀ।